ਸੰਗਤ ਦਾ ਕਰੋੜਾਂ ਰੁਪਇਆ ਇਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਤੇ ਲਗਾ ਦੇਣਗੀਆਂ ਔਰ ਉਸੇ ਸਥਾਨ ਤੇ ਮਨਾਇਆ ਜਾਏਗਾ ਜਿਹੜਾ Lakhi Shah Vanjara ਦਾ ਰਕਾਬਗੰਜ ਸਾਹਿਬ ਜਿੱਥੇ ਸੁਸ਼ੋਭਿਤ ਹੈ। ਜ਼ਮੀਨ ਉਸੀ ਏਵਸ ਚ ਮਿਲੀ ਹੋਈ ਜ਼ਮੀਨ ਹੈ ਨਿਲਾਮੀ ਵਾਸਤੇ ਕੋਰਟ ਦੇ ਅੰਦਰ। ਕਿਹੜੇ ਮੂੰਹ ਦੇ ਨਾਲ ਮਨਾ ਪਾਓਗੇ? ਉਹ Lakhi Shah Vanjara ਦੀ ਕੁੱਲ ਦੇ ਵਿੱਚੋਂ ਕੋਈ ਹੋਵੇ ਨਾ ਤੇ ਮੇਰਾ ਵੀਡੀਓ ਉਹਨਾਂ ਤੱਕ ਪਹੁੰਚਾਓ, ਉਹਨਾਂ ਨੂੰ ਕਹੋ ਆ ਕੇ ਇੱਥੇ ਖੜੇ ਹੋ ਜਾਓ ਕਿ ਸਾਡੇ ਪੂਰਵਜ ਨੇ ਜਿਹੜੀ ਗੁਰੂ ਨੂੰ ਅਰਪਣ ਕੀਤੀ ਜ਼ਮੀਨ, ਉਹ ਕੋਰਟ 'ਚ ਪਈ ਕਿਵੇਂ ਹੈ? ਜੇਕਰ ਸਹੀ ਜਾਗਰੂਕ ਸਿੱਖ ਹੈਗੇ ਹੋ ਤੇ ਸ਼ਹੀਦੀ ਪੁਰਬ ਤੋਂ ਪਹਿਲਾਂ ਉਸ ਕੋਰਟ ਦੇ ਵਿੱਚੋਂ ਇਸ ਪੇਪਰ ਨੂੰ ਕਢਵਾ ਲਓ, ਨਹੀਂ ਤੇ ਪੂਰੀ ਦੁਨੀਆ 'ਚ ਤੁਹਾਡੀ ਉਹ ਥੂ ਥੂ ਹੈਗੀ ਜੇ, ਅੰਤ ਹੀ ਨਹੀਂ ਜੇ। ਉਸ ਜ਼ਮੀਨ ਤੇ ਖੜੇ ਹੋ ਕੇ ਵੱਡੇ ਲਾਊਡ ਸਪੀਕਰਾਂ ਦੇ ਅੱਗੇ ਵੱਡੇ ਵੱਡੇ ਬੈਨਰ ਲਗਾ ਕੇ ਕਿਸ ਮੂੰਹ ਦੇ ਨਾਲ ਤੁਸੀਂ ਇਹ ਕਰ ਪਾਓਗੇ? ਕਿਸ ਮੂੰਹ ਦੇ ਨਾਲ? ਸਾਢੇ ਤਿੰਨ ਸੌ ਸਾਲ ਸ਼ਹੀਦੀ ਪੁਰਬ ਮਨਾਉਣ ਵਾਸਤੇ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਹਰਸ਼ੋ ਉਲਾਸ ਵੀ ਕਹਿ ਸਕਣਾ, ਸਮਰਪਣ, ਸੇਵਾ, ਦਇਆ ਦਾ ਭਾਵ ਵੀ ਕਹਿ ਸਕਣਾ। ਲੇਕਿਨ ਮੈਨੂੰ ਇਹ ਗੱਲ ਬਾਰ-ਬਾਰ ਅੰਦਰੋਂ ਕਟੋਚਦੀ ਹੈ, ਸ੍ਰਿਸ਼ਟ ਕੀ ਚਾਦਰ ਸਭ ਨੂੰ ਦੁਨੀਆ ਕਹਿਣ ਲੱਗ ਪਈ, ਧਰਮ ਦੀ ਚਾਦਰ ਕਹਿਣ ਲੱਗ ਪਈ। ਉਹਦੇ ਵਿੱਚ ਜਿਹੜੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਉਹਨਾਂ ਨੂੰ ਨਮਨ। Lakhi Shah Vanjara ਜੀ ਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ? ਨੂੰ ਜਿੱਥੇ ਲੈ ਕੇ ਆਣਾ ਮੈਂ ਉਸ ਪੁਆਇੰਟ ਤੇ ਆ ਰਿਹਾ। ਉਹਨਾਂ ਨੇ ਇਹ ਜ਼ਮੀਨ ਗੁਰੂ ਦੇ ਲੇਖੇ ਲਾਈ, ਆਪਣਾ ਘਰ ਅਰਪਣ ਕੀਤਾ, ਧਨ ਸੰਪਤੀ ਪਰਿਵਾਰ ਸਮਰਪਣ ਕੀਤਾ। ਉਹ ਐਡਾ ਅਹਿਮ ਉਹਨਾਂ ਦਾ ਰੋਲ ਕਿਰਦਾਰ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਦੀ ਸੇਵਾ ਦੇ ਵਿੱਚ। ਉਹਨਾਂ ਦੀ ਜ਼ਮੀਨ ਨਿਲਾਮੀ ਵਾਸਤੇ ਲੱਗ ਗਈ। ਕੋਈ ਸ਼ਰਮ ਹੈ? ਅਹਿਸਾਸ ਜਾਗ ਰਿਹਾ? ਇਹਦਾ ਕਨੈਕਸ਼ਨ ਸਮਝ ਪਾ ਰਹੇ ਹੋ? ਉਹ ਅਰਬਾਂ ਰੁਪਏ ਦੇ ਲੰਗਰ ਲਗਾਉਣ ਵਾਲੇ ਹੋ, ਇਹ ਤੁਸੀਂ ਵਣਜਾਰਾ ਹੋਰਾਂ ਦਾ ਰੋਲ ਤਾਂ ਦੇਖੋ। ਉਸੇ ਸ਼ਹੀਦੀ ਦੇ ਵਿੱਚ ਐ ਵੱਡੀ ਉਹਨਾਂ ਦੀ ਸੇਵਾ ਔਰ ਉਹਨਾਂ ਦੀ ਜ਼ਮੀਨ ਹੀ ਕੋਰਟਾਂ ਦੇ ਵਿੱਚ ਖੜੀ ਕਰਤੀ ਹੈ। ਇਹ ਮੂੰਹ ਦੇ ਨਾਲ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਡੰਕੇ ਵਜਾ ਰਹੇ ਹੋ ਤੁਸੀਂ ਲੋਕ। ਲੋਨੀ ਰੋਡ ਦੀ ਜ਼ਮੀਨ ਹੈ ਤੇ ਉਹ ਤੇ ਜੀ ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਹੋਰਾਂ ਨੂੰ ਕਿਸੇ ਨੇ ਭੇਂਟ ਕੀਤੀ ਸੀ, ਉਹਨਾਂ ਦੇ ਨਾਂ ਤੇ ਰਜਿਸਟਰੀ ਸੀ, ਉਹ ਬਾਬਾ ਬਚਨ ਸਿੰਘ ਹੋਰਾਂ ਕੋਲ ਆ ਗਈ ਤੇ ਕਿਸੇ ਤੀਸਰੇ ਬੰਦੇ ਦੀ ਜ਼ਮੀਨ ਕੋਰਟ 'ਚ ਕਿਵੇਂ ਲੱਗ ਗਈ? ਬਾਬਾ ਬਚਨ ਸਿੰਘ ਜੀ ਕਿਉਂ ਨਹੀਂ ਕਹਿੰਦੇ ਕੋਰਟ 'ਚ ਜਾ ਕੇ ਤੇ ਜ਼ਮੀਨ ਸਾਡੇ ਨਾਂ ਹੈ, ਮੇਰੇ ਨਾਂ ਹੈ ਜੀ, ਇਹ ਦੇਖੋ ਰਜਿਸਟਰੀ। ਵੋਟਰਾਂ ਵਾਸਤੇ ਹੈਗਾ, ਸੰਗਤ ਵਾਸਤੇ ਨਹੀਂ। ਜਿਹੜੀ ਜਾਗਰੂਕ ਸੰਗਤ ਹੈ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹ ਇਸ ਝਾਂਸੇ 'ਚ ਨਹੀਂ ਆਉਂਦੀ। ਘਰ ਆਉਂਦੇ ਨੇ, ਉਹਨਾਂ ਨੇ ਕੁਝ ਨਾ ਕੁਝ ਲੈਣਾ ਹੁੰਦਾ ਵੋਟਾਂ ਤੋਂ ਬਾਅਦ।
ਸੰਗਤ ਨੇ ਤੇ ਲੈਣਾ ਹੀ ਨਹੀਂ, ਉਹ ਤੇ ਸਮਰਪਣ ਵਾਸਤੇ ਜਾਂਦੀ ਹੈ, ਉਹ ਤੇ ਗੁਰੂ ਦੇ ਸਮਰਪਣ ਚ ਹੈ। ਅਸੀਂ ਸਿੱਖਾਂ ਨੂੰ ਥੋੜੀ ਸਮਰਪਣ ਦਿੰਦੀ ਹੈ, ਨਾ ਸਮਰਥਨ ਦਿੰਦੀ ਹੈ, ਨਾ ਸਮਰਪਣ ਦਿੰਦੀ ਹੈ। ਇਸ ਗੱਲ ਦੇ ਨਾਲ ਮੇਰਾ ਇੱਕ ਸਵਾਲ ਉਹਨਾਂ ਪ੍ਰਧਾਨਾਂ ਨੂੰ ਵੀ ਹੈ। ਇਕਹੱਤਰ ਦੇ ਵਿੱਚ ਐਕਟ ਬਣਿਆ ਕਮੇਟੀ ਦਾ, ਇਲੈਕਸ਼ਨ ਦੀ ਪ੍ਰੋਸੈਸ ਦਾ, ਔਰ ਉਸ ਤੋਂ ਬਾਅਦ ਸਾਡੇ ਬਜ਼ੁਰਗ ਪ੍ਰਧਾਨ ਜਿਹੜੇ ਸਨ ਉਹ ਕਈ ਸਾਲ ਰਹੇ ਵੀ। ਉਸ ਵੇਲੇ ਸੈਂਟਰਲ ਦੇ ਵਿੱਚ ਵੀ ਸਰਕਾਰ ਸੀ, ਉਹਨਾਂ ਦੀ ਸਰਕਾਰ ਹੀ ਦਿੱਲੀ ਦੇ ਵਿੱਚ ਸੀ, ਉਹਨਾਂ ਦੀ ਸਰਕਾਰ ਹੀ ਹਰਿਆਣਾ ਦੇ ਵਿੱਚ ਸੀ, ਜਿੱਥੇ ਅੱਜ ਇਹ ਜ਼ਮੀਨ ਹੈ। ਔਰ ਸੁਣਨ ਚ ਆ ਰਿਹਾ ਕਿ ਜੀ ਪਾਰਟੀਸ਼ਨ ਤੋਂ ਬਾਅਦ ਹੀ ਉਸ ਜ਼ਮੀਨ ਦੇ ਉੱਪਰ ਕਬਜ਼ੇ ਹੋਣੇ ਸ਼ੁਰੂ ਹੋ ਗਏ। ਅੱਜ ਤਕਰੀਬਨ ਸੱਠ ਸੱਤਰ ਪਰਸੈਂਟ ਜਾਂ ਪਚੱਤਰ ਪਰਸੈਂਟ ਉਹ ਜ਼ਮੀਨ ਕਬਜ਼ਾਈ ਜਾ ਚੁੱਕੀ ਹੈ। ਮੈਂ ਕਹਿੰਦਾ ਜੀ ਉਸ ਵੇਲੇ ਪੰਜ ਪਰਸੈਂਟ ਹੋਈ ਸੀ, ਦਸ ਹੋਈ ਸੀ, ਪੰਜਾਹ ਹੋਈ ਸੀ, ਵੀਹ ਹੋਈ ਸੀ, ਮੈਨੂੰ ਇਹਦੇ ਬਾਰੇ ਕੋਈ ਇਲਮ ਨਹੀਂ ਹੈ, ਲੇਕਿਨ ਕਬਜ਼ਾ ਹੋ ਚੁੱਕਾ ਸੀ। ਤੇ ਜਦੋਂ ਉਹ ਪ੍ਰਧਾਨ ਸਨ ਔਰ ਉਹ ਉਸ ਸਰਕਾਰ ਦੇ ਨਾਲ ਜੁੜੇ ਵੀ ਸਨ ਜਾਂ ਉਹ ਮੌਜੂਦਾ ਸਰਕਾਰ ਤੋਂ ਕੰਮ ਲੈਂਦੇ ਸਨ, ਤੇ ਫਿਰ ਉਸ ਵੇਲੇ ਇਹ ਜ਼ਮੀਨ ਖਾਲੀ ਕਿਉਂ ਨਹੀਂ ਕਰਾਈ ਗਈ? ਕਿਉਂ ਨਹੀਂ ਉਨ ਸਰਕਾਰਾਂ ਨੂੰ ਕਿਹਾ ਗਿਆ ਕਿ ਵੀ ਤੁਸੀਂ ਸੈਂਟਰਲ 'ਚ ਵੀ ਹੋ, ਤੁਸੀਂ ਦਿੱਲੀ 'ਚ ਵੀ ਹੋ, ਤੁਸੀਂ ਹਰਿਆਣਾ 'ਚ ਵੀ ਹੋ, ਇਹ ਸਾਡੀ ਜ਼ਮੀਨ ਗੁਰੂ ਘਰ ਦੀ ਧਰੋਹਰ ਹੈ, ਇਹਨੂੰ ਖਾਲੀ ਕਰਾ ਕੇ ਦਿਓ। ਅੱਜ ਅਸੀਂ ਰੋਲਾ ਪਾਉਂਦੇ ਹਾਂ, ਅਗਰ ਅਸੀਂ ਨੀਂਵ ਗਲਤ ਪਾਈਏ, ਵਿਚਾਰ ਸਾਡੇ ਜਿਹੜੇ ਸੀ ਜਦੋਂ ਅਸੀਂ ਇਹ ਚੀਜ਼ਾਂ ਘਟਿਤ ਹੋ ਰਹੀਆਂ ਸੀ ਉਸ ਵੇਲੇ ਨਹੀਂ ਧਿਆਨ ਦੇ ਪਾ ਰਹੇ ਸੀ, ਤੇ ਅੱਜ ਇਹ ਇਹ ਇਸ ਜਗ੍ਹਾ ਤੇ ਪਹੁੰਚ ਗਏ ਕਿ ਕੋਰਟਾਂ 'ਚ ਨਿਲਾਮੀ ਤੱਕ ਦੀ ਗੱਲ ਪਹੁੰਚ ਗਈ। ਜ਼ਿੰਮੇਵਾਰ ਸਾਰੇ ਨੇ, ਔਰ ਮੈਂ ਕਹਾਂਗਾ ਸਭ ਤੋਂ ਪਹਿਲੇ ਜ਼ਿੰਮੇਵਾਰ ਉਹ ਵੋਟਰ ਨੇ ਜਿਹੜੇ ਆਪਣੇ ਲਾਲਚ ਦੇ ਵਿੱਚ ਵੋਟਾਂ ਪਾਉਂਦੇ ਨੇ, ਅਖਾਏ ਸੰਗਤ ਜਾਂਦੇ ਨੇ, ਕਿਉਂਕਿ ਜਿਹੜਾ ਜਿੱਤ ਕੇ ਆਉਂਦਾ ਉਹ ਕਹਿੰਦਾ ਜੀ ਸੰਗਤ ਨੇ ਮੈਨੂੰ ਜਿਤਾ ਕੇ ਭੇਜਿਆ। ਅਸਲ ਜੋ ਵੋਟਰ ਹੁੰਦੇ ਨੇ। ਲੇਕਿਨ ਇੱਕ ਗੱਲ ਯਾਦ ਰੱਖਣਾ ਜੀ, ਇਸ ਤੋਂ ਸ਼ਰਮ ਨਾਮੋਸ਼ੀ ਹੋ ਸਕਦੀ ਕਿ ਇਧਰੋਂ ਕਰੋੜਾਂ ਰੁਪਇਆ ਲਗਾ ਕੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਪੁਰਬ ਉਸੀ ਅਸਥਾਨ ਤੇ ਜੋ Lakhi Shah Vanjara ਨੇ ਭੇਂਟ ਕੀਤੀ ਰਕਾਬਗੰਜ ਸਾਹਿਬ ਦੀ, ਔਰ ਉਧਰੋਂ ਹੀ ਉਹਦੀ ਜ਼ਮੀਨ ਨਿਲਾਮੀ ਵਾਸਤੇ ਕੋਰਟ 'ਚ ਲੱਗੀ ਹੈ। ਇਹ ਦੋਨੋਂ ਚੀਜ਼ਾਂ ਜਿਸ ਦਿਨ ਇਕੱਠੀਆਂ ਹੋਈਆਂ ਤੁਹਾਡੇ ਵਾਸਤੇ ਡੁੱਬ ਮਰਨ ਦੀ ਗੱਲ ਹੈ, ਸਾਡੇ ਸਾਰਿਆਂ ਵਾਸਤੇ ਡੁੱਬ ਮਰਨ ਦੀ ਗੱਲ ਹੈ। ਜੇਕਰ ਸਹੀ ਜਾਗਰੂਕ ਸਿੱਖ ਹੈਗੇ ਹੋ ਤੇ ਸ਼ਹੀਦੀ ਪੁਰਬ ਤੋਂ ਪਹਿਲਾਂ ਉਸ ਕੋਰਟ ਦੇ ਵਿੱਚੋਂ ਇਸ ਪੇਪਰ ਨੂੰ ਕਢਵਾ ਲਓ, ਨਹੀਂ ਤੇ ਪੂਰੀ ਦੁਨੀਆ 'ਚ ਤੁਹਾਡੀ ਉਹ ਥੂ ਥੂ ਹੈਗੀ ਜੇ, ਅੰਤ ਹੀ ਨਹੀਂ ਜੇ। ਉਸ ਜ਼ਮੀਨ ਤੇ ਖੜੇ ਹੋ ਕੇ ਵੱਡੇ ਲਾਊਡ ਸਪੀਕਰਾਂ ਦੇ ਅੱਗੇ ਵੱਡੇ ਵੱਡੇ ਬੈਨਰ ਲਗਾ ਕੇ ਕਿਸ ਮੂੰਹ ਦੇ ਨਾਲ ਤੁਸੀਂ ਇਹ ਕਰ ਪਾਓਗੇ? ਕਿਸ ਮੂੰਹ ਦੇ ਨਾਲ?